ਭਗਵਾਨੋ ਇੱਕ ਦੀ ਗੱਲ ਕਰਦੇ ਆ ਇੱਕ ਰੱਬ ਇੱਕ ਗੁਰੂ ਇੱਕ ਗ੍ਰੰਥ ਇੱਕ ਵਿਚਾਰ ਦੀ ਗੱਲ ਕਰਦੇ ਆ ਜੇ ਦੁਨੀਆ ਪਾਗਲ ਹੀ ਚਲੇ ਪਾਗਲ ਹੋਣਾ ਪ੍ਰਵਾਨ ਹੈ ਪਰ ਦਾਤਾ ਇਸ ਪਾਗਲਪਨ ਦਾ ਭੇਦ ਸਿਰਫ ਤੈਨੂੰ ਪਤਾ ਹੈ ਲੋਕ ਹੈ ਕਬੀਰ ਬੋਲਣਾ ਪਰ ਕਬੀਰ ਦਾ ਮਰਮਾ ਰਾਹ ਪਹੁੰਚਣਾ ਇਸ ਤਰ੍ਹਾਂ ਹੀ ਹੋਗਾ ਲੋ ਇਕ ਵਾਰ ਇੱਕੋ ਹੈ ਪਾਈ ਇਕੋ ਹੈ پانی ایک گور اکا پانی ایک একো শব্দ বিচার বাণি একা বা এক গুরু কশি করে সি জীবী মকসদ বান এক গুরু ਇੱਕ ਵਿਚਾਰ ਇੱਕ ਮਰਿਆਦਾ ਇੱਕ ਸਿਧਾਂਤ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਜਿਹਨੂੰ ਵੀ ਦਾ ਆਧਾਰ ਬਣ ਜਾਏ ਅਖੀਰ ਜੀ ਬੇਨਤੀ ਕਰੀ ਪਾਖਾ ਵਾਲੇ ਉਠਣ ਦੀ ਕੋਸ਼ਿਸ਼ ਨਾ ਕਰਿਓ ਬੇਨਤੀ ਹੱਥ ਜੋੜ ਕੇ ਇੱਕ ਮਿੰਟ ਪਾਖਾ ਵਾਲਿਓ ਨਿਮਰਤਾ ਸਹਿਤ ਬੇਨਤੀ ਹੈ ਆਪ ਬਾਣੀ ਪੜਨੀ ਸ਼ੁਰੂ ਕਰੀਏ ਜਿਹੜੇ ਨਸ਼ਿਆਂ ਦਾ ਸੇਵਨ ਕਰਦੇ ਨੇ ਗੁਰੂ ਨਾਨਕ ਦੇਵ ਜਰ ਦਾ ਕੂਕਰ ਹੋਣ ਦੇ ਨਾਲ ਤੇ ਬੇਨਤੀ ਕਰਾਂਗਾ ਜੇ ਥੋੜਾ ਬਹੁਤਾ ਵੀ ਸੁਣ ਕੇ ਗੁਰੂ ਦੀ ਗੱਲ ਦਾ ਅਸਰ ਹੋਇਆ ਜੀ ਸ਼ਰਦ ਨਸ਼ਿਆਂ کوئی فیدہ نہیں کوئی لاح نہیں واپس پرت آؤ کنڈے کی پال لو امرت کے گروہ والے بڑھو گروہ کی بیچار آپ سہج پاٹ کرنا شروع کرو جنہ سما کوئی سکھی اور کھی نہیں اپنا سر جی کسی پکھنڈی اگے پہلے چکا نہیں چکا خاص کر کے پیڑوں تے چرن چینتی ہے جے میرے براوا نے ہڈ پنوی محنت کیتی ہے نہیں سچی سوچی کرت کردیا اپنے پنڈ سامو ਤੁਹਾਡੇ ਪਿੰਡ ਤੇ ਤੁਹਾਡੇ ਪਰਿਵਾਰ ਤੁਹਾਡੇ ਰਿਸ਼ਤੇਦਾਰ ਬੜੇ ਕਈਆਂ ਦੇ ਬੱਚੇ ਗਰੀਬ ਹੋਣਗੇ। ਉਹਨਾਂ ਦੀ ਪੜ੍ਹਾਈ ਦਾ ਖਰਚਾ ਚੁਕਾਉਣਾ। ਇਸੇ ਲੋੜਵੰਦੀ ਲੋੜ ਪੂਰੀ ਕਰਦੇ। ਵਾਪਸ ਪਰਤ ਆਓ ਆਪਣੇ ਘਰ ਨੂੰ। ਤੁਸੀਂ ਕ੍ਰਾਂਤੀ ल्या ਸਕਦੇ ਹੋ। ਗੁਰੂ ਬਖਸ਼ਿਸ਼ ਕਰੇ। ਸੱਚ ਦੀ ਪਿਆਰ ਜ਼ਿੰਦਗੀ ਦਾ ਆਧਾਰ ਬਣ ਜਾਏ। ਮਾਰਗ ਦੀ ਚਰਨਾਚ ਅਰਦਾਸ ਹੈ। ਇਹਨਾਂ ਕਥਾ ਦੇ ਦੌਰਾਨ ਵਿਚਾਰ ਕਰਦੇ ਹਾਂ। ਗੁਰਮੋ ਤੋਂ ਬਾਹਰ ਜਾ ਕੇ ਕਿਸੇ ਹਿਰਦੇ ਨੂੰ ਖੇਸ ਪਹੁੰਚੀ ਹੋਵੇ। ਹੱਥ ਜੋੜ ਕੇ ਮਾਫੀ ਮੰਗਣਾ ਹਾ। ਗੁਰੂ ਵਗੇ ਅਰਦਾਸ ਹੈ। ਮਾਰਗ ਇਸੇ ਤਰ੍ਹਾਂ ਸ਼ਰਧੀ ਵਿਚਾਰ ਕਰਾਉਂਦੇ ਰਹਿਣ ਤੇ ਅਰਦਾਸ ਕਰੀ ਲੋਭ ਲਾਲਚ ਈਰਖਾ ਸਵਾਰਥ ਤੇ ਕਿਸੇ ਰਾਜਨੀਤਿਕ ਪ੍ਰੈਸ਼ਰ ਹੇਠ ਨਾ ਕਦੀ ਆ ਜਾਈਏ ਮਾਰਗ ਦੇ ਚਰਨਾਂ 'ਚ ਅਰਦਾਸ ਹੈ ਸੱਚੀ ਸਰਕਾਰ ਤੇ ਬਣ ਕੇ ਰਹੀ ਜਿਹੜੀ ਸਰਦਾਰ 5 ਸਾਲ ਬਾਅਦ ਨਹੀਂ ਬਦਲਦੀ ਉਹ ਸੱਚੀ ਸਰਕਾਰ ਜਿਹੜੀ ਹਮੇਸ਼ਾ ਕਾਇਮ ਦائم ਸਦਾ ਪਾਕਸ਼ਾਹੀ ਦੋ ਮਨਸੇਮ ਇੱਕ ਸਵਾਹੀ ਆਬਾਦਾਨ ਸਦਾ ਮਸ਼ਹੂਰ ਉਹਾਂ ਘਰਿ ਬਸੇ ਮਮੂਰ ਤੇਉ ਤੇਉ ਸਹਿਲ ਕਰੇ ਜੋ ਪਾਵੇ ਮਹਿਰ ਮਹਿਲ ਨੇ ਕੋਟਕਾਵੇ ਕਹਿ ਰੰ다ਸ ਖ਼ਲਾਸ ਤੁਮਾਰਾ ਜੋ ਹਮ ਸ਼ਹਿਰੀ ਸੁਮੀਂ ਹਮਰ ਆਓ ਐਸੇ ਐਸੇ ਸੇਵਾ ਸਿਧਨਾ ਕਰਨੀ ਹੈ ਵਾਪਸ ਪਰਤੋ ਜਿਹੜਾ ਤੁਸੀਂ ਨੌਜਵਾਨਾਂ ਨੂੰ ਕਹੋਦੇ ਸੀ ਕਿ ਸਾਡੇ ਬੱਚੇ ਗੁਰਦੁਆਰਿਆਂ 'ਚ ਨਹੀਂ ਆਉਂਦੇ ਸਾਡੇ ਬੱਚੇ ਭੱਜ ਗਏ ਨੇ ਗੁਰਦੁਆਰ ਤੋਂ ਕਲਬਾਂ ਨੂੰ ਚਲੇ ਗਏ ਨੇ ਤੁਸੀਂ ਵੇਖ ਲਿਆ ਪ੍ਰੈਕਟੀਕਲ ਕੈਨੇਡਾ ਤੋਂ ਲੈ ਕੇ ਟੋਰਾਂਟੋ ਵੈਨਕੂਵਰ ਹਰ ਥਾਂ ਤੇ ਐਡਮਿੰਟਨ ਜੇ ਮੈਨੂੰ ਵੀਡੀਓ ਵਾਲੇ ਵੀਰਾਂ ਨੇ ਪੁੱਛਿਆ ਵੀ ਇਹ ਕੀ ਗੱਲ ਹੈ ਮੈਂ ਕਿਹਾ ਨਹੀਂ ਇਹ ਮੇਰੇ ਪ੍ਰਚਾਰ ਦਾ ਪ੍ਰਭਾਵ ਨਹੀਂ ਇਹ ਗੁਰਬਾਣੀ ਦੀ ਵਿਚਾਰਦਾ ਹੈ ਹਰ ਪ੍ਰਚਾਰਕ ਆਵੇ ਜਿਹੜਾ ਪ੍ਰਚਾਰਕ ਆਵੇ ਧਿਆਨ ਆ ਉਸ ਨੂੰ ਸੁਣੋ ਪ੍ਰਚਾਰਕਾਂ ਨਾਲ ਨਹੀਂ ਜੁੜਨਾ ਗੁਰੂ ਦੀ ਵਿਚਾਰ ਨਾਲ ਜੁੜਨਾ ਹੈ ਜੇ ਪ੍ਰਚਾਰਕਾਂ ਨਾਲ ਵੀ ਉਧਰ ਜੁੜ ਗਏ ਫਿਰ ਸਾਡੇ ਤੇ ਬਾਬਿਆਂ ਚ ਕੋਈ ਵੀ ਫਰਕ ਨਹੀਂ ਰਹੇਗਾ ਜਿਹੜਾ ਵੀ ਪ੍ਰਚਾਰਕ ਆਵੇ ਗੁਰੂ ਦੀ ਗੱਲ ਕਰਨ ਵਾਲਾ ਜਿਸ ਵੀ ਗੁਰਦੁਆਰੇ ਚ ਆਵੇ ਵਿਦ ਕਰੇ ਮਟਾ ਕੇ ਪੈਨ ਭੇਤਾ ਮਟਾ ਕੇ ਪਿਆਰ ਨਾਲ ਵਾਪਸ ਜੁੜ ਕੇ ਆਉਣਾ ਤੇ ਅਖੀਰ ਜਿਨ੍ਹਾਂ ਵੀਰਾਂ ਨੇ ਭਾਵੇਂ ਮੇਰਾ ਵਿਰੋਧ ਹੀ ਕੀਤਾ ਮੈਂ ਫਿਰ ਅਰਦਾਸ ਕਰਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ੀ ਉਹਨਾਂ ਦੇ ਮਨ ਵਿੱਚ ਵੀ ਚੱਲ ਰਹੀਆਂ ਮਾਰੀਆਂ ਵਿਚਾਰਾਂ ਨੇ ਉਹ ਸਹੀ ਕਰ ਸਕਾਂ ਤਾਂ ਕਿ ਅਸੀਂ ਆਪਣੀ ਕੌਮ ਆਪਣੇ ਦੇਸ਼ ਆਪਣੇ ਪਰਿਵਾਰ ਨੂੰ ਫਿਰ ਵਾਪਸ ਸਤਿਗੁਰੂ ਸਿੱਖੀ ਦੀਆਂ ਲੀਆਂ ਕਿ ਆ ਸਕੀਏ ਗੁਰੂ ਬਖਸ਼ਿਸ਼ ਕਰੇ ਗੁਰੂ ਦੀ ਵਿਚਾਰ ਗੁਰੂ ਦਾ ਸਿਧਾਂਤ ਸਾਡੀ ਜ਼ਿੰਦਗੀ ਦਾ ਆਧਾਰ ਬਣ ਜਾਏ ਪੁਲਾਤ ਕਾ ਮਾਫ ਬਹੁਤ ਪਿਆਰ ਬਖਸ਼ਿਸ਼ ਕੀਤਾ ਹੈ ਪੈ ਦਰੋਤ ਧੰਵਾਦ ਜਿੰਨੀਆਂ ਵੀ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧ ਕਮੇਟੀਆਂ ਨੇ ਉਹਨਾਂ ਦਾ ਧੰਵਾਦ ਸੈਂਟਾਂ ਦਾ ਧੰਵਾਦ ਤੁਸੀਂ ਹੱਡ ਪਨਵੀ ਮਿਹਨਤ ਕਰਕੇ ਵੀ ਸ਼ਾਮਾਂ ਨੂੰ ਸਵੇਰੇ ਗੁਰਦੁਆਰਾ ਸਾਹਿਬ ਕੌਂਦੇ ਰਹੋ ਮਾਲਕ ਕਿਰਪਾ ਕਰੇ ਫਿਰ ਕਿਤੇ ਸਵਾ ਬਣਿਆ ਹਾਂ ਅਗਮੀ ਹਾਂ ਇੱਕਦਮੀ ਮੌਲਕ ਮੋਦਰ ਗਾਣਾ ਫਿਰ ਤੇ ਸੁਆਸ ਲੈ ਫਿਰ ਦਰਸ਼ਨ ਕਰਾਂਗੇ ਪੁੱਲਾ ਚੁਕਾ ਮਾਫ ਗੱਜ ਕੇ ਬੁਲਾਓ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ